ਸਰ, ਥੋੜੀ ਜਿਹੀ ਹੈਲਪ ਦੀ ਉਮੀਦ ਹੋਏਗੀ ਬਸ ਸਰਕਾਰ ਤੋਂ ਵੀ ਸਾਡੀ ਹੈਲਪ ਕਰ ਸਕਣ, ਕਿਉਂਕਿ ਸਾਡੇ ਘਰੇ ਕੋਈ ਜੈਂਟਸ ਹੈ ਨਹੀਂ।
ਵੀ ਕੋਈ ਵੀ ਕਮਾਉਣ ਵਾਲਾ ਨਹੀਂ।
ਹਾਂਜੀ।
ਤੁਸੀਂ ਆਪ ਹੀ ਕਰਦੇ ਹੋ ਮਿਹਨਤ?
ਹਾਂਜੀ, ਮੈਂ ਤੇ ਮੇਰੀ ਸਿਸਟਰ ਹੀ ਜੌਬ ਕਰਦੇ ਹਾਂ, ਸਾਡੇ ਕਰਕੇ ਹੀ ਚੱਲ ਰਿਹਾ ਜਿਹੜਾ ਚੱਲ ਰਿਹਾ। ਬ੍ਰਦਰ ਤਾਂ ਹਜੇ ਛੋਟੇ ਨੇ ਤੇ ਉਹਨਾਂ ਤੋਂ ਤਾਂ ਕੋਈ ਹਜੇ ਕੋਈ ਕੰਮ ਕਰ ਨਹੀਂ ਸਕਦੇ ਉਹ।
ਅੱਛਾ, ਕਿੰਨੀ ਫੈਮਿਲੀ ਚ ਕੌਣ ਕੌਣ ਹੈ?
ਮੈਂ ਤੇ ਮੇਰੀ ਸਿਸਟਰ ਤੇ ਮੰਮੀ ਨੇ ਤੇ ਬ੍ਰਦਰ ਤੇ ਮੇਰੀ ਗੁੜੀਆ।
ਪਾਪਾ ਹੈ ਨਹੀਂ?
ਹਾਂਜੀ, ਨਹੀਂ, ਉਹਨਾਂ ਦੀ ਡੈਥ ਹੋ ਗਈ।
ਅੱਛਾ, ਕਿਹੜਾ ਮਹੱਲਾ ਹੈ?
ਇਹ ਪੂਜਾ ਵਾਲਾ ਜੇਠੂ ਹਲਵਾਈ ਕੋਲੇ।
ਅੱਛਾ, ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਬਸ ਸਾਡੀ ਹੈਲਪ ਕੀਤੀ ਜਾਵੇ, ਕਿਉਂਕਿ ਅਸੀਂ ਹਜੇ ਇੰਨਾ ਕੋਈ ਵਧੀਆ ਕੋਈ ਜੌਬ ਵੀ ਨਹੀਂ ਕਰਦੇ ਵੀ ਅਸੀਂ ਆਪਦੀ ਫਾਈਨੈਂਸ਼ੀਅਲੀ ਹੈਲਪ ਕਰ ਸਕੀਏ। ਬਸ ਉਹਨਾਂ ਤੋਂ ਸਾਡੀ ਇੰਨੀ ਉਮੀਦ ਹੈ ਵੀ ਉਹ ਫਾਈਨੈਂਸ਼ੀਅਲੀ ਸਾਡੀ ਹੈਲਪ ਕਰ ਸਕਣ।
ਹਾਂਜੀ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਰੀਤਾ ਰਾਣੀ।
ਰੀਤਾ ਰਾਣੀ ਜੀ, ਤੁਹਾਡੀ ਛੱਤ ਡਿੱਗੀ ਹੈਗੀ ਹੈ, ਕਿਦੋਂ ਡਿੱਗੀ ਹੈ?
ਇਹ ਮੀਂਹ ਪਏ ਤੇ ਉਸ ਤੋਂ ਬਾਅਦ ਉਹ ਰਾਤ 10:45 ਵਜੇ ਡਿੱਗ ਪਏ।
ਕੱਲ ਦੀ ਗੱਲ ਹੈ?
ਹਾਂਜੀ।
ਅੱਛਾ, ਬਾਰਿਸ਼ ਹੋਈ ਸੀਗੀ?
ਹਾਂਜੀ।
ਤੇ ਬਾਰਿਸ਼ ਕਾਰਨ ਡਿੱਗੀ ਹੈ?
ਹਾਂਜੀ, ਬਾਰਿਸ਼ ਤੋਂ ਬਾਅਦ ਪਾਣੀ ਟਪਕਦੇ ਰਹੇ, ਉਸ ਤੋਂ ਬਾਅਦ ਫਿਰ ਡਿੱਗ ਗਈ।
ਅੱਛਾ, ਘਰ 'ਚ ਕੌਣ ਕੌਣ ਹੈ ਤੁਹਾਡੇ?
ਅਸੀਂ ਤਿੰਨ ਜਣੇ ਆ ਘਰ ਦੇ, ਬਾਕੀ ਵੱਡੀ ਕੁੜੀ ਆ, ਉਹ ਉੱਥੋਂ ਲੜਾਈ ਕਰਕੇ ਤੇ ਆ ਕੇ ਇੱਥੇ ਆ ਕੇ ਬੈਠੇ ਆ ਕੁੜੀਆਂ ਲੈ ਕੇ। ਆਪਦੇ।
ਕੋਈ ਕਮਾਉਣ ਵਾਲਾ ਤੁਹਾਡੇ?
ਕਮਾਉਣ ਵਾਲਾ ਕੋਈ ਵੀ ਨਹੀਂ ਹੈ, ਕੁੜੀ ਇੱਕ ਇਕੱਲੀ ਹੈ।
ਤੁਹਾਡੇ ਹਸਬੈਂਡ?
ਉਹ ਤੋਂ ਉੱਪਰ ਗਏ ਚਲੇ।
ਹੈ ਨਹੀਂ ਗੇ?
ਹਾਂਜੀ।
ਅੱਛਾ, ਕੋਈ ਸਾਧਨ ਨਹੀਂ ਹੈਗਾ?
ਨਹੀਂ।
ਤੁਸੀਂ ਕੀ ਕਰਦੇ ਹੋ ਆਪ?
ਮੈਂ ਕੁਛ ਨਹੀਂ ਕਰਦੀ, ਮੈਂ ਤਾਂ ਬਿਮਾਰ ਪਈ ਰਹਿੰਦੀ ਹਾਂ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਜਿਹੜੀ ਇਹ ਛੱਤ ਡਿੱਗੀ ਹੈ ਤੁਹਾਡੀ?
ਮੈਂ ਕੋਈ ਸਹਾਰਾ ਚਾਹੀਏ, ਮੈਂ ਮਕਾਨ ਦੁਬਾਰਾ ਬਣਾਵਾਂ, ਕਿਰਾਇਆ ਨਹੀਂ ਭਰੇ ਜਾਂਦਾ ਮੇਰੇ ਕੋਲ।
ਤੇ ਮਕਾਨ ਤੁਹਾਡਾ ਆਪਦਾ ਹੀ ਹੈ?
ਹਾਂਜੀ, ਬਣਾਏ।
ਵੀ ਤੁਹਾਡੀ ਹੈਲਪ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ।
ਹਾਂਜੀ, ਹਾਂਜੀ, ਸਰਕਾਰ ਵੱਲੋਂ ਸਾਰਿਆਂ ਨੂੰ ਮਿਲਦੇ ਹੈ ਤਾਂ ਸਾਨੂੰ ਵੀ ਮਿਲੇ। ਸਾਨੂੰ ਦੱਸੇ ਕਿਸੇ ਨੇ ਜੇ ਪਰ ਤੁਸੀਂ ਇਹ ਕਰੋ, ਪਰ ਕਿਉਂ ਪਏ ਰਹਿੰਦੇ ਹੋ? ਮੈਂ ਤਾਂ ਮੰਜੇ ਤੇ ਪਈ ਰਹਿੰਦੀ ਹਾਂ 24 ਘੰਟੇ, ਮੈਨੂੰ ਤਾਂ ਕੋਈ ਸਹਾਰਾ ਹੈ ਨਹੀਂ।
ਵੀ ਤੁਹਾਡੇ ਕਹਿਣ ਦਾ ਵੀ ਸਰਕਾਰ ਤੁਹਾਡੀ ਮਦਦ ਕਰੇ।